ਮਿੱਤਰ ਕਹਿ ਰਹੇ ਸੀ ਕਿ ਜੱਸਾ ਪੱਟੀ ਕੁਸ਼ਤੀ ਤੋਂ ਸੰਨਿਆਸ ਲੈ ਗਿਆ ਬਈ, ਬੜਾ ਦਰਸ਼ਨੀ ਸਰੀਰ, ਲੰਬਾ ਚੌੜਾ ਗੱਭਰੂ ਮੁੰਡਾ ਤੇ ਅਣਗਿਣਤ ਕਾਰਾਂ ਗੱਡੀਆਂ ਜਿੱਤਣ ਵਾਲਾ ਤੇ ਸੈਂਕੜੇ ਮੋਟਰਸਾਈਕਲ ਜਿੱਤਣ ਵਾਲਾ, ਟਰੈਕਟਰ ਜਿੱਤਣ ਵਾਲਾ ਮੁੰਡਾ, ਤੇ ਜਿਨ੍ਹਾਂ ਨੇ ਕਹਿ ਲਓ ਕਿ ਮਨੋਰੰਜਨ ਵੀ ਬਹੁਤ ਕੀਤਾ ਤੇ ਇੱਕ ਮਿਸਾਲ ਵੀ ਬਣ ਕੇ ਰਿਹਾ, ਤੇ ਉਹ ਵੀ ਐਨ ਪੀਕ ਵਾਲੇ ਦੌਰ ਦੇ ਵਿੱਚ ਆ ਕੇ ਕਹਿੰਦੇ ਸੰਨਿਆਸ ਲੈ ਗਿਆ ਜੀ।
ਵਾਕਿਆ ਦੇਖੋ, ਮਾਡਰਨ ਡੇਜ਼ ਦੀ ਜਿਹੜੀ ਇਹ ਮਿੱਟੀ ਦੀ ਕੁਸ਼ਤੀ, ਕੁਸ਼ਤੀ ਦੋ ਤਰ੍ਹਾਂ ਦੀ ਹੁੰਦੀ ਹੈ ਨਾ, ਇੱਕ ਗੱਦੇ ਵਾਲੀ ਕੁਸ਼ਤੀ ਹੁੰਦੀ ਹੈ, ਇੱਕ ਮਿੱਟੀ ਵਾਲੀ ਕੁਸ਼ਤੀ ਹੁੰਦੀ ਆ।
ਜੀ ਜੀ। ਹੂੰ, ਬਿਲਕੁਲ।
ਦੋਵਾਂ ਦੀ ਟੈਕਨੀਕ ਦੇ ਵਿੱਚ ਬੜਾ ਫਰਕ ਹੁੰਦਾ ਹੈ। ਦੋਨਾਂ ਦੇ ਵਿੱਚ ਮਤਲਬ ਕਿ ਇੱਕ 'ਚ ਜਿੱਦਾਂ ਕਹੋਗੇ ਕਿ ਤਕਨੀਕ ਵੱਖਰੀ ਕਿਸਮ ਦੀ ਹੁੰਦੀ ਹੈ, ਦੂਜੇ 'ਚ ਵੱਖਰੀ ਕਿਸਮ ਦੀ ਹੁੰਦੀ ਹੈ।
ਹੂੰ।
ਜਾਨ ਬਹੁਤ ਲੱਗਦੀ ਹੈ ਦੋਨਾਂ ਕੁਸ਼ਤੀਆਂ 'ਚ। ਕੁਸ਼ਤੀ ਲੜਨੀ ਕੋਈ ਵੀ ਸੌਖੀ ਨਹੀਂ ਹੈਗੀ।
ਜੀ ਜੀ।
ਤੇ ਜਿਹੜੀ ਰਾਣੇ ਪੱਟੀ ਨੇ ਕੁਸ਼ਤੀ ਲੜੀ ਆ, ਇਹ ਜਿਹੜਾ 15-16 ਸਾਲ ਦਾ ਵਕਫਾ ਰਿਹਾ, ਉਹ ਬੜੀ ਜਾਨਦਾਰ ਰਹੀ ਆ।
ਹੂੰ।
ਜਾਨ ਨਾਲ ਲੜਿਆ, ਸ਼ਾਨ ਨਾਲ ਲੜਿਆ।
ਹੂੰ।
ਤੇ ਮਤਲਬ ਮੇਰੇ ਨਾਲ ਬਹੁਤ ਹੈ, ਅਕਸਰ ਗੱਲਬਾਤ ਹੋ ਜਾਂਦੀ ਆ ਜੱਸੇ ਨਾਲ, ਹੁਣ ਵੀ ਕੀਤੀ ਸੀਗੀ ਮੈਂ।
ਜੀ।
ਤਾਂ ਉਹਨੇ ਕੁਸ਼ਤੀ ਨੂੰ ਇਸ਼ਕ ਕੀਤਾ ਹੈ,
ਹੂੰ।
ਕੁਸ਼ਤੀ ਨੇ ਉਹਨੂੰ ਚੁਣਿਆ ਤੇ ਉਹਨੇ ਫਿਰ ਕੁਸ਼ਤੀ ਨਾਲ ਇਸ਼ਕ ਕੀਤਾ ਤੇ ਇਸ਼ਕ ਨਿਭਾਇਆ।
ਹੂੰ।
ਜੇ ਇਕੱਲਾ ਹੁਣ ਪੈਸਾ ਧੇਲਾ ਉਹਨੇ ਵੇਖਣਾ ਹੁੰਦਾ, ਜਿਵੇਂ ਅੱਜ ਵੀ ਉਹਨੇ ਕਿਹਾ ਕਿ ਮੈਂ ਭਰਿਆ ਮੇਲਾ ਛੱਡ ਰਿਹਾ ਵਾਂ,
ਹੂੰ।
ਪੈਸਾ ਤੇ ਬਹੁਤ ਆ ਜਾਂਦਾ, ਨੇਮ ਫੇਮ ਨੂੰ ਬਹੁਤ ਆ ਜਾਂਦਾ, ਤੁਰਿਆ ਹੁੰਦਾ।
ਬਿਲਕੁਲ। ਜੀ ਜੀ।
ਪਰ ਜਦੋਂ ਉਹਨੂੰ ਲੱਗਿਆ ਕਿ ਹਾਂ ਮੈਨੂੰ ਇੱਕ ਆਪਣਾ ਸਪੇਸ ਛੱਡਣਾ ਚਾਹੀਦਾ, ਜਾਂ ਮੈਨੂੰ ਜੋ ਅੰਦਰ ਦੀ ਆਵਾਜ਼ ਹੈ ਉਹਦੇ ਮੱਦੇਨਜ਼ਰ ਬਈ ਆਪਣਾ ਰਸਤਾ ਹੁਣ ਜਿਹੜਾ ਹੈ ਉਹ ਦੂਜੇ ਪਾਸੇ ਖੋਲ੍ਹਣਾ ਚਾਹੀਦਾ, ਠੀਕ ਹੈ ਯਾਰ।
ਹੂੰ। ਜੀ।
ਤੇ ਮੈਂ ਉਹਦੇ ਨਾਲ ਗੱਲ ਕਰਦੇ ਦੱਸਿਆ ਵੀ ਸੀਗਾ ਕਿ ਸੁਨੀਲ ਗਾਵਸਕਰ ਨੇ ਜਿਸ ਵੇਲੇ ਕ੍ਰਿਕਟ ਛੱਡੀ ਤੇ ਉਸ ਵੇਲੇ ਪੂਰੇ ਕ੍ਰਿਕਟ ਜਗਤ ਦੇ ਵਿੱਚ ਇੰਡੀਆ 'ਚ ਸਨਸਨੀ ਮਚ ਗਈ ਸੀ, ਤਰਥੱਲੀ ਮਚ ਗਈ ਸੀ।
ਹੂੰ।
ਸਰ ਸੁਨੀਲ ਗਾਵਸਕਰ, ਮਹਿੰਦਰ ਅਮਰਨਾਥ, ਦਲੀਪ ਵੈਂਗਸਰਕਰ, ਅਜ਼ਰੁਦੀਨ ਲਾ ਲਓ ਉਸ ਟਾਈਮ ਦੇ ਵਿੱਚ, ਇਹਨਾਂ ਤੋਂ ਬਗੈਰ ਹੋਰ ਕੋਈ ਤੇਜ਼ ਗੇਂਦਬਾਜ਼ਾਂ ਨੂੰ ਖੇਡ ਹੀ ਨਹੀਂ ਸੀ ਸਕਦਾ। ਤੇ ਜਿਸ ਦੌਰ ਦੇ ਵਿੱਚ ਸੁਨੀਲ ਗਾਵਸਕਰ ਖੇਡਿਆ, ਵੈਸਟ ਇੰਡੀਜ਼, ਆਸਟ੍ਰੇਲੀਆ, ਇੰਗਲੈਂਡ, ਉਹਨਾਂ ਦੇ ਤੂਫਾਨੀ ਬੋਲਰਾਂ ਨੂੰ, ਉਸ ਵੇਲੇ ਸਰ ਚੱਜ ਦਾ ਹੈਲਮਟ ਵੀ ਨਹੀਂ ਸੀ ਹੁੰਦਾ।
ਹੂੰ। ਜੀ। ਹੂੰ।
ਜਦੋਂ ਮਤਲਬ ਕਿ ਨਾ ਖੂਨ ਕੇ ਪਿਆਸੇ ਹੁੰਦੇ ਸੀ ਉਹ ਵੈਸਟ ਇੰਡੀਜ਼ ਵਾਲੇ, ਇਹ ਭਾਈ ਸਾਹਿਬ ਹੁੰਦੇ ਸਨ।
ਹੂੰ ਹੂੰ ਜੀ। ਲੰਬੇ ਲੰਬੇ ਏਡੇ ਏਡੇ ਤੋਂ ਸ਼ੁਰੂ ਤੋਂ ਹੀ।
ਹਾਂਜੀ। ਤੇ ਜਦੋਂ ਪੁੱਛਿਆ ਕਿ ਸਨੀ ਭਾ ਵੀ ਯਾਰ ਕਮਾਲ ਹੋ ਗਈ ਆ ਵੀ ਪੀਕ ਤੇ ਕੰਮ ਚੱਲਣ ਡਿਆ,
ਹੂੰ।
10,134 ਰਨ ਦਾ ਸ਼ਾਇਦ ਵਰਲਡ ਰਿਕਾਰਡ ਸੀ, ਜਿਹੜਾ ਸਾਨੂੰ ਅੱਜ ਵੀ ਯਾਦ ਹੈ।
ਜੀ।
ਸਭ ਤੋਂ ਪਹਿਲਾਂ ਟੈਸਟ ਦੇ ਵਿੱਚ 10,000 ਰਨ ਸੁਨੀਲ ਗਾਵਸਕਰ ਨੇ ਬਣਾਇਆ ਸੀ। ਤਾਂ ਜਦ ਉਸ ਨੂੰ ਪੁੱਛਿਆ ਗਿਆ ਕਿ ਭਾਈ ਸਨੀ ਭਾਈ ਕੀ ਗੱਲ ਆ, ਤਾਂ ਉਸਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਯਾਰ ਤੁਹਾਨੂੰ ਧੱਕੇ ਮਾਰ ਕੇ ਲੋਕ ਕੱਢਣ ਕਿ ਭਾਈ ਜਗ੍ਹਾ ਛੱਡ, ਤਾਂ ਭਰਿਆ ਮੇਲਾ ਛੱਡ ਦੇਣਾ ਚਾਹੀਦਾ।
ਹੂੰ। ਹੂੰ ਹੂੰ ਜੀ। ਤੁਸੀਂ ਇੱਜ਼ਤ ਮਾਨ ਨਾਲ। ਕਿਆ ਬਾਤ।
ਤਾਂ ਗੱਲ ਇਹ ਆ ਕਿ ਭਾਈ ਜੱਸੇ ਪੱਟੀ ਨੇ ਤੁਸੀਂ ਗੱਲ ਕੀਤੀ ਕਿ ਖਿਤਾਬ ਵਗੈਰਾ, ਸਰ ਖਿਤਾਬ ਉਹਨੂੰ ਛੱਡਿਆ ਕੋਈ ਨਹੀਂ, ਰੁਸਤਮੇ ਤੋਂ ਲੈ ਕੇ ਰੁਸਤਮੇ ਪੰਜਾਬ ਤੱਕ, ਠੀਕ ਹੈ ਜੀ, ਕੋਈ ਛੱਡਿਆ ਹੀ ਨਹੀਂ।
ਹੂੰ।
ਆ ਮੈਂ ਅੱਗੇ ਲਿਖਿਆ ਸੀ, ਮੈਂ ਕਿਹਾ ਇੰਨੇ ਟਰੈਕਟਰ ਤੇ ਸ਼ਾਇਦ ਸ਼ੋਰੂਮ 'ਚ ਨਾ ਇੱਕੋ ਵੇਲੇ ਤੁਹਾਨੂੰ ਮਿਲਣ, 12-13 ਟਰੈਕਟਰ, ਆਲਟੋ ਇੰਨੀਆਂ ਕੁ, ਇੱਕ ਜੀਪ, ਇੱਕ ਥਾਰ, ਦੋ ਘੋੜੀਆਂ, ਮੇਰੇ ਖਿਆਲ ਦੇ ਨਾਲ 60-70 ਮੱਝਾਂ, ਕਿਲੋ ਦੇ ਕਰੀਬ ਸੋਨਾ ਜਿੱਤਿਆ।
ਜੀ। ਹੂੰ। ਹੂੰ।
ਛੱਡਿਆ ਕੀ ਪਿੱਛੇ?
ਜੀ।
170 ਤੇ ਬਾਈਕਾਂ ਨੇ, ਮਤਲਬ ਕਿ ਛੱਡਿਆ ਹੀ ਕੁਛ ਨਹੀਂ।
ਹੂੰ। ਹੂੰ, ਬਿਲਕੁਲ।
ਤਾਂ ਗੱਲ ਇਹ ਆ ਕਿ ਬਾਈ ਵਧੀਆ ਜੱਸਾ ਪੱਟੀ ਕੁਸ਼ਤੀ ਚੋਂ ਸਰਦਾਰੀ ਨੂੰ ਵੀ ਰਿਪਰੈਜ਼ੈਂਟ ਕਰ ਰਿਹਾ ਸੀ, ਜਿਹੜੀ ਨੌਜਵਾਨੀ ਜਿਹੜੀ ਆਪਣੀ ਪੰਜਾਬ ਦੀ ਜਿਹਨੂੰ ਦੇਖਿਆ ਜਾਂਦਾ ਹੈ, ਤਾਂ ਉਹ ਉਹਨੂੰ ਰਿਪਰੈਜ਼ੈਂਟ ਕਰ ਰਿਹਾ ਸੀਗਾ।
ਜੀ। ਹੂੰ।
ਤੇ ਫਿਰ ਉਹਦੀ ਸ਼ਾਲੀਨਤਾ ਵੇਖਣ ਵਾਲੀ ਆ। ਉਹ ਐਵੇਂ ਮਤਲਬ ਕਿ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਪੌਡਕਾਸਟਾਂ 'ਚ ਕੀ ਹੁੰਦਾ, ਤੇ ਜਦੋਂ ਉਹ ਕਿਤੇ ਬੋਲੇ ਨਾ, ਉਹਦੀਆਂ ਰੀਲਾਂ ਕੱਟ-ਕੱਟ ਕੇ ਲੋਕ ਪਾਉਂਦੇ ਆ।
ਹੂੰ।
ਛੋਟੀ ਉਮਰ 'ਚ ਬੜੀਆਂ ਵਜ਼ਨਦਾਰ ਗੱਲਾਂ ਕਰਦਾ, ਰੀਅਲਿਸਟਿਕ ਗੱਲਾਂ ਕਰਦਾ ਉਹ, ਇਹ ਜਿਹਨੇ ਮਤਲਬ ਕਿ ਇਹ ਜ਼ਿੰਦਗੀ 'ਚ ਨਿਚੋੜ ਕੱਢੇ ਹੋਏ ਆ।
ਜੀ ਜੀ ਜੀ। ਹੂੰ।
ਖੈਰ ਮੈਂ ਪੁੱਛਿਆ ਸੀ, ਮੈਂ ਕਿਹਾ ਭਾ ਹੁਣ ਕੁਸ਼ਤੀ ਦਾ ਸਫ਼ਰ ਨਾ ਇੱਥੇ ਹੀ ਖਤਮ ਕਰੇਂਗਾ ਕੁਸ਼ਤੀ ਲਈ?
<laughs>
ਤਾਂ ਉਹਨੇ ਕਿਹਾ ਕਿ ਹਾਂ, ਮੈਂ ਇਸ ਵਿਰਾਸਤ ਨੂੰ ਤੋਰੂੰਗਾ ਅੱਗੇ।
ਸਿੱਖਾਂ। ਜੀ।
ਤੇ ਬਾਕੀ ਇਹ ਫੈਸਲਾ ਹੁੰਦਾ ਵਿਅਕਤੀਗਤ, ਠੀਕ ਹੈ ਨਾ ਜੀ, ਵਿਅਕਤੀਗਤ ਫੈਸਲੇ ਮੰਨਣੇ ਪੈਂਦੇ ਆ।
ਜੀ ਜੀ। ਹੂੰ।
AB de Villiers ਤੋਂ ਲੈ ਕੇ ਪਤਾ ਨਹੀਂ ਕਿੰਨੇ ਕੁ ਹੈ ਜਿਨ੍ਹਾਂ ਨੇ ਇਹ ਭਰੇ ਮੇਲੇ ਛੱਡੇ, ਪਰ ਲੋਕੀ ਵਿਅਕਤੀਗਤ ਫਿਰ ਫੈਸਲਿਆਂ ਦਾ ਸਤਿਕਾਰ ਕਰਦੇ ਆ ਕਿ ਭਾਈ ਇਹਨਾਂ ਦਾ ਆਪਣਾ ਫੈਸਲਾ ਹੈ।
ਹੂੰ।
ਤੇ ਮੈਂ ਵੀ ਚਾਹੁੰਦਾ ਸੀ ਜੱਸਾ ਪੱਟੀ ਹਾਲੇ 2-4 ਸਾਲ ਹੋਰ ਘੁਲਦਾ, ਸਾਨੂੰ ਹੋਰ ਮਾਣ ਦਿੰਦਾ, ਹੋਰ ਸਾਨੂੰ ਆਪਣੀਆਂ ਕੁਸ਼ਤੀਆਂ ਦਿਖਾਉਂਦਾ, ਜੋੜ ਦਿਖਾਉਂਦਾ, ਪਰ ਉਹਦਾ ਵਿਅਕਤੀਗਤ ਫੈਸਲਾ ਜਿਹਦੇ ਤੇ ਸਾਨੂੰ ਫੁੱਲ ਚਾੜਨੇ ਚਾਹੀਦੇ ਆ।
ਜੀ। ਹੂੰ। ਹੂੰ। ਜੀ ਜੀ, ਰਾਜ਼ੀ ਹੋਣਾ ਚਾਹੀਦਾ ਸਰ।
ਤੇ ਜੋ ਉਹਨੇ ਕੁਸ਼ਤੀ ਲਈ ਕੀਤਾ ਤੇ ਜੋ ਕੁਸ਼ਤੀ ਨੇ ਉਹਨੂੰ ਦਿੱਤਾ ਉਹ ਸਾਰਾ ਹੀ ਬੇਜੋੜ ਆ।
ਹੂੰ ਹੂੰ। ਜੀ ਬਿਲਕੁਲ, ਦੋਨੇ ਪਾਸਿਆਂ ਕੋਈ।
ਬਹੁਤ ਕੁਝ ਉਹਨੂੰ ਦੇਖੋ ਗੀਤਾਂ 'ਚ ਨਾ ਆਇਆ।
ਹੂੰ।
ਤੇ ਮਤਲਬ ਮੈਂ ਤੇ ਜਦੋਂ ਇਹਨਾਂ ਨੂੰ ਦੇਖਦਾ, ਇੱਕ ਹੋਰ ਮੁੰਡਾ ਉਹ ਫਗਵਾੜੇ ਵਾਲਾ ਪ੍ਰੀਤ, ਇਹਨਾਂ ਨੂੰ ਦੋਨਾਂ ਨੂੰ ਦੇਖ ਕੇ ਤੇ ਸੱਚੀ ਉਹ ਪੁਰਾਣੇ ਮਾਲੀ ਯਾਦ ਆ ਜਾਂਦੇ ਆਪਣੇ ਇਲਾਕੇ 'ਚ ਬਾਬਾ ਭਲਵਾਨ ਹੈ ਜੀ ਫਲਾਂ, ਉਹ ਦੇਖੀਦੇ ਹੁੰਦੇ ਸੀ ਉਦੋਂ ਉਸ ਟਾਈਮ।
ਹੂੰ। ਜੀ। ਹੂੰ। ਜੀ।
ਤੇ ਅਸੀਂ ਛੋਟੇ ਹੁੰਦੇ ਇੱਧਰ ਆਪਣੇ ਪਿੰਡਾਂ 'ਚ ਵੀ ਬੜੀਆਂ ਛਿੰਝਾਂ ਹੁੰਦੀਆਂ ਸੀ, ਹੁਣ ਤੇ ਛਿੰਝਾਂ ਬੜੀਆਂ ਵਿਰਲੀਆਂ ਹੁੰਦੀਆਂ ਨੇ। ਤਾਂ ਖੈਰ ਜੱਸਾ ਪੱਟੀ ਬਈ ਮਿੱਟੀ ਦੀ ਕੁਸ਼ਤੀ ਦਾ ਮਾਡਰਨ ਡੇਜ਼ ਦੇ ਵਿੱਚ ਕਹਿ ਲਓ ਕਿ ਬ੍ਰਾਂਡ ਅੰਬੈਸਡਰ ਆ, ਔਰ ਰਹੂਗਾ ਹੀ ਰਹੂਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਹਾਂ ਬਿਲਕੁਲ ਰਹੂਗਾ, ਬਿਲਕੁਲ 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 ਜੀ। ਮਿੱਤਰ ਕਹਿ ਰਹੇ ਸੀ ਕਿ ਜੱਸਾ ਪੱਟੀ ਕੁਸ਼ਤੀ ਤੋਂ ਸੰਨਿਆਸ ਲੈ ਗਿਆ ਬਈ, ਬੜਾ ਦਰਸ਼ਨੀ ਸਰੀਰ, ਲੰਬਾ ਚੌੜਾ ਗੱਭਰੂ ਮੁੰਡਾ ਤੇ ਅਣਗਿਣਤ ਕਾਰਾਂ ਗੱਡੀਆਂ ਜਿੱਤਣ ਵਾਲਾ ਤੇ ਸੈਂਕੜੇ ਮੋਟਰਸਾਈਕਲ ਜਿੱਤਣ ਵਾਲਾ, ਟਰੈਕਟਰ ਜਿੱਤਣ ਵਾਲਾ ਮੁੰਡਾ, ਤੇ ਜਿਨ੍ਹਾਂ ਨੇ ਕਹਿ ਲਓ ਕਿ ਮਨੋਰੰਜਨ ਵੀ ਬਹੁਤ ਕੀਤਾ ਤੇ ਇੱਕ ਮਿਸਾਲ ਵੀ ਬਣ ਕੇ ਰਿਹਾ, ਤੇ ਉਹ ਵੀ ਐਨ ਪੀਕ ਵਾਲੇ ਦੌਰ ਦੇ ਵਿੱਚ ਆ ਕੇ ਕਹਿੰਦੇ ਸੰਨਿਆਸ ਲੈ ਗਿਆ ਜੀ।
ਵਾਕਿਆ ਦੇਖੋ, ਮਾਡਰਨ ਡੇਜ਼ ਦੀ ਜਿਹੜੀ ਇਹ ਮਿੱਟੀ ਦੀ ਕੁਸ਼ਤੀ, ਕੁਸ਼ਤੀ ਦੋ ਤਰ੍ਹਾਂ ਦੀ ਹੁੰਦੀ ਹੈ ਨਾ, ਇੱਕ ਗੱਦੇ ਵਾਲੀ ਕੁਸ਼ਤੀ ਹੁੰਦੀ ਹੈ, ਇੱਕ ਮਿੱਟੀ ਵਾਲੀ ਕੁਸ਼ਤੀ ਹੁੰਦੀ ਆ।
ਜੀ ਜੀ। ਹੂੰ। ਬਿਲਕੁਲ।
ਦੋਵਾਂ ਦੀ ਟੈਕਨੀਕ ਦੇ ਵਿੱਚ ਬੜਾ ਫਰਕ ਹੁੰਦਾ ਹੈ। ਦੋਨਾਂ ਦੇ ਵਿੱਚ ਮਤਲਬ ਕਿ ਇੱਕ 'ਚ ਜਿੱਦਾਂ ਕਹੋਗੇ ਕਿ ਤਕਨੀਕ ਵੱਖਰੀ ਕਿਸਮ ਦੀ ਹੁੰਦੀ ਹੈ, ਦੂਜੇ 'ਚ ਵੱਖਰੀ ਕਿਸਮ ਦੀ ਹੁੰਦੀ ਹੈ।
ਹੂੰ।
ਜਾਨ ਬਹੁਤ ਲੱਗਦੀ ਹੈ ਦੋਨਾਂ ਕੁਸ਼ਤੀਆਂ 'ਚ। ਕੁਸ਼ਤੀ ਲੜਨੀ ਕੋਈ ਵੀ ਸੌਖੀ ਨਹੀਂ ਹੈਗੀ।
ਜੀ ਜੀ।
ਤੇ ਜਿਹੜੀ ਰਾਣੇ ਪੱਟੀ ਨੇ ਕੁਸ਼ਤੀ ਲੜੀ ਆ, ਇਹ ਜਿਹੜਾ 15-16 ਸਾਲ ਦਾ ਵਕਫਾ ਰਿਹਾ, ਉਹ ਬੜੀ ਜਾਨਦਾਰ ਰਹੀ ਆ।
ਹੂੰ।
ਜਾਨ ਨਾਲ ਲੜਿਆ, ਸ਼ਾਨ ਨਾਲ ਲੜਿਆ,
ਹੂੰ।
ਤੇ ਮਤਲਬ ਮੇਰੇ ਨਾਲ ਬਹੁਤ ਹੈ, ਅਕਸਰ ਗੱਲਬਾਤ ਹੋ ਜਾਂਦੀ ਆ ਜੱਸੇ ਨਾਲ, ਹੁਣ ਵੀ ਕੀਤੀ ਸੀਗੀ ਮੈਂ।
ਜੀ।
ਤਾਂ ਉਹਨੇ ਕੁਸ਼ਤੀ ਨੂੰ ਇਸ਼ਕ ਕੀਤਾ ਹੈ,
ਹੂੰ।
ਕੁਸ਼ਤੀ ਨੇ ਉਹਨੂੰ ਚੁਣਿਆ ਤੇ ਉਹਨੇ ਫਿਰ ਕੁਸ਼ਤੀ ਨਾਲ ਇਸ਼ਕ ਕੀਤਾ ਤੇ ਇਸ਼ਕ ਨਿਭਾਇਆ।
ਹੂੰ।
ਜੇ ਇਕੱਲਾ ਹੁਣ ਪੈਸਾ ਧੇਲਾ ਉਹਨੇ ਵੇਖਣਾ ਹੁੰਦਾ, ਜਿਵੇਂ ਅੱਜ ਵੀ ਉਹਨੇ ਕਿਹਾ ਕਿ ਮੈਂ ਭਰਿਆ ਮੇਲਾ ਛੱਡ ਰਿਹਾ ਵਾਂ,
ਹੂੰ।
ਪੈਸਾ ਤੇ ਬਹੁਤ ਆ ਜਾਂਦਾ, ਨੇਮ ਫੇਮ ਨੂੰ ਬਹੁਤ ਆ ਜਾਂਦਾ, ਤੁਰਿਆ ਹੁੰਦਾ।
ਬਿਲਕੁਲ। ਜੀ ਜੀ।
ਪਰ ਜਦੋਂ ਉਹਨੂੰ ਲੱਗਿਆ ਕਿ ਹਾਂ ਮੈਨੂੰ ਇੱਕ ਆਪਣਾ ਸਪੇਸ ਛੱਡਣਾ ਚਾਹੀਦਾ, ਜਾਂ ਮੈਨੂੰ ਜੋ ਅੰਦਰ ਦੀ ਆਵਾਜ਼ ਹੈ ਉਹਦੇ ਮਤਲਬ।